ਥਾਣਾ ਗੁਰਾਇਆ ਦੇ ਐਸਐਚਓ ਸਿਕੰਦਰ ਸਿੰਘ ਨੇ ਦੋ ਦੋਸ਼ੀਆਂ ਤੋਂ 60 ਗ੍ਰਾਮ ਹੈਰੋਇਨ ਬਰਾਮਦ ਕੀਤੀ। ਮਿਤੀ 1/10/2025 ਨੂੰ ਏਐਸਆਈ ਸੁਰਿੰਦਰ ਮੋਹਨ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਨੇ ਗਸ਼ਤ ਦੌਰਾਨ ਰੁੜਕਾ ਖੁਰਦ ਕਲੋਨੀ ਤੋਂ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਸ਼ਿਵਮ ਉਰਫ ਸੰਨੀ ਚਰਚ ਲਾਲ ਵਾਸੀ ਗੰਨਾ ਪਿੰਡ ਅਤੇ ਸਰਬਜੀਤ ਕੁਮਾਰ ਉਰਫ ਸਾਬੀ ਪੁੱਤਰ ਪਰਮਜੀਤ ਵਾਸੀ ਰਵਿਦਾਸ ਮੁਹੱਲਾ ਨੇੜੇ ਸੋਹਣਾ ਮਾਡਲ ਸਕੂਲ ਗੁਰਾਇਆ ਨੂੰ ਕਾਬੂ ਕੀਤਾ। ਸ਼ਿਵਮ ਤੋਂ 50 ਗ੍ਰਾਮ ਹੈਰੋਇਨ ਅਤੇ ਸਰਬਜੀਤ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਕਰਕੇ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਅਤੇ ਪੁੱਛਗਿੱਛ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਮਾਨਯੋਗ ਡੀਐਸਪੀ ਸਾਹਿਬ ਸਰਵਨ ਸਿੰਘ ਬੱਲ ਦੀ ਰਹਿਨੁਮਾਈ ਹੇਠ ਔਰ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਸੰਬੰਧੀ ਸਾਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਕਿ ਰੁੜਕਾ ਕਲਾਂ, ਰੁੜਕਾ ਖੁਰਦ ਜਿਹੜੀ ਕਲੋਨੀ ਆ ਲਾਗੇ ਇੱਕ ਬਣੀ ਹੋਈ ਨਹਿਰ ਦੇ ਲਾਗੇ, ਉੱਥੇ ਦੋ ਨੌਜਵਾਨ ਜਿਹੜਾ ਇਹ ਨਸ਼ੇ ਦਾ ਧੰਦਾ ਕਰਦੇ ਆ ਤੇ ਉੱਥੇ ਜਿਹੜੇ ਉਹ ਮਿਲ ਸਕਦੇ ਤੁਹਾਨੂੰ ਸਮੇਤ ਨਸ਼ੇ ਦੇ। ਜੋ ਅਸੀਂ ਟੀਮਾਂ ਬਣਾਈਆਂ, ਜਿਸ ਵਿੱਚ ਏਐਸਆਈ ਸੁਰਿੰਦਰ ਸਿੰਘ ਟੀਮ ਦੀ ਅਗਵਾਈ ਕਰਦੇ ਸੀਗੇ। ਅਸੀਂ ਉੱਥੇ ਜਾ ਕੇ ਜਿਹੜੀ ਉੱਥੇ ਸਰਚ ਕੀਤੀ, ਇਹਨਾਂ ਦੋਸ਼ੀਆਂ ਨੂੰ ਫੜਿਆ ਔਰ ਇਹਨਾਂ ਦੇ ਕੋਲੋਂ ਦੌਰਾਨੇ ਸਰਚ ਜਿਹੜੀ ਆ ਸਾਨੂੰ 60 ਗ੍ਰਾਮ ਹੈਰੋਇਨ ਜਿਹੜੀ ਇਹ ਬਰਾਮਦ ਹੋਈ ਆ। ਜਿਹਦੇ ਇਹ ਦੋਸ਼ੀ ਦਾ ਨਾਮ ਹੈਗਾ ਇੱਕ ਦਾ ਸ਼ਿਵਮ ਉਰਫ ਸਨੀ, ਇਹ ਗੰਨਾ ਪਿੰਡ ਦਾ ਰਹਿਣ ਵਾਲਾ ਆ। ਦੂਜਾ ਸਰਬਜੀਤ ਕੁਮਾਰ ਉਰਫ ਸਾਬੀ, ਇਹ ਰਵਿਦਾਸ ਮੁਹੱਲਾ ਸੋਹਣਾ ਮਾਡਲ ਸਕੂਲ ਥਾਣਾ ਗੁਰਾਇਆ ਦਾ ਰਹਿਣ ਵਾਲਾ। ਇਹ ਜਿਹੜਾ ਸਰਬਜੀਤ ਸਾਬੀ ਆ, ਇਹਦੇ ਖਿਲਾਫ ਪਹਿਲੋਂ ਵੀ 7-8 ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਜਿਹੜਾ ਇਹ ਨਾਮੀ ਮੁਲਜ਼ਮ ਆ, ਪਹਿਲੋਂ ਵੀ ਨਸ਼ੇ ਦਾ ਧੰਦਾ ਕਰਦਾ ਸੀਗਾ। ਔਰ ਇਹਦਾ ਜਿਹੜਾ ਸ਼ੁਭਮ ਆ, ਇਹਦਾ ਸਕਾ ਭਾਣਜਾ ਆ। ਇਹ ਨਸ਼ੇ ਸਕੇ ਭਾਣਜੇ ਨੂੰ ਵੀ ਇਸੇ ਕੰਮ ਤੇ ਨੇ ਲਾਇਆ ਹੋਇਆ ਸੀਗਾ। ਜਿਹੜੇ ਕੱਲ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 181 ਐਨਡੀਪੀਐਸ ਐਕਟ ਦਰਜ ਕਰਕੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ। ਸਨੀ ਦੇ ਅਸੀਂ ਵੈਰੀਫਾਈ ਕਰਦੇ ਆ, ਉਹਦਾ ਹਾਲੇ ਉਹ ਵੈਰੀਫਾਈ ਕਰਕੇ ਫੇਰ ਜੋ ਕਲੀਅਰ ਕਰਾਂਗੇ, ਪਰ ਇਹਦੇ ਖਿਲਾਫ 7-8 ਮੁਕੱਦਮੇ ਜਿਹੜੇ ਪਹਿਲੋਂ ਦਰਜ ਨੇ ਕਾਫੀ ਮਿਕਦਾਰ ਦੇ ਵਿੱਚ, ਜਿਹੜਾ ਨਸ਼ਾ ਫੜਿਆ ਗਿਆ ਤਾਂ ਪਹਿਲੋਂ।
ਰਿਕਵਰੀ ਕਿੰਨੀ ਕਿੰਨੀ ਆਈ ਦੋਨਾਂ ਦਾ?
ਰਿਕਵਰੀ ਜਿਹੜੀ ਹੈਗੀ ਆ, ਸਿਮਰ ਦੇ ਕੋਲ 50 ਗ੍ਰਾਮ ਬਰਾਮਦ ਹੋਈ ਆ ਤੇ ਸਰਬਜੀਤ ਕੋਲੋਂ ਜਿਹੜੀ 10 ਗ੍ਰਾਮ ਬਰਾਮਦ ਹੋਈ ਆ। ਜਿਹੜਾ ਸ਼ੁਭਮ ਆ, ਇਹਦੀ ਨਿਸ਼ਾਨਦੇਹੀ ਤੇ ਜਿਹੜਾ ਉੱਥੋਂ ਜਾ ਕੇ ਅਸੀਂ ਇਹਨੂੰ ਸਰਬਜੀਤ ਨਾਲ ਜਿਹੜਾ ਫੜਿਆ।
ਕੋਈ ਵਹੀਕਲ ਵਗੈਰਾ ਵੀ ਕੁਛ ਨਹੀਂ ਹੈ, ਪੈਦਲ ਹੀ?
ਨਹੀਂ, ਉਹ ਇੱਥੋਂ ਆਪਾਂ ਨੂੰ ਉੱਥੋਂ ਬਾਹਰੋਂ ਮਿਲ ਗਏ, ਖੜੇ ਮਿਲ ਗਏ ਸੀਗੇ।
ਠੀਕ ਹੈ ਜੀ। ਕਿੱਥੋਂ ਵਗੈਰਾ ਤੇ ਅਜੇ ਕੋਈ ਪੁੱਛਗਿੱਛ ਆਏ ਸਾਹਮਣੇ, ਕਿੱਥੇ ਵੇਚਣਾ ਸੀ ਉਹਨਾਂ ਨੇ?
ਹਾਂਜੀ, ਇਹ ਤੇ ਪੁੱਛਗਿੱਛ 'ਚ ਪਤਾ ਲੱਗਿਆ ਵਾ, ਇਹਨਾਂ ਨੇ ਨਾ ਇੱਥੋਂ ਫਿਲੌਰ ਦੇ ਲਾਗੇ ਪਿੰਡ ਹੈ ਇੱਕ ਤਲਵੰਡੀ ਵਗੈਰਾ, ਉੱਥੋਂ ਲੈ ਕੇ ਆਏ। ਉੱਥੇ ਵੀ ਰੇਡ ਪਾਰਟੀ ਭੇਜੀ ਹੋਈ ਆ, ਉਹ ਵੀ ਜੋ ਪਤਾ ਲੱਗਦਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।